Fazilka ਦੀ ਢਾਣੀ ਖਰਾਸਵਾਲੀ ਦੇ ਨਜ਼ਦੀਕ ਬੀਤੇ ਦਿਨੀ ਹੋਏ ਸੜਕ ਹਾਦਸੇ 'ਚ ਜ਼ਖਮੀ ਹੋਏ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰ ਵਾਲੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ Fazilka ਲੈ ਕੇ ਪਹੁੰਚੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਏ ਮ੍ਰਿਤਕ ਦੇ ਪਰਿਵਾਰ ਵਾਲੇ ਨੇ ਦੱਸਿਆ ਕਿ ਕਰੀਬ ਤਿੰਨ ਮਹੀਨੇ ਪਹਿਲਾਂ ਇੱਕ ਦਿਨ ਢਲਦੀ ਸ਼ਾਮ ਨੂੰ ਉਹ ਕੰਮ ਤੋਂ ਵਾਪਸ ਪੈਦਲ ਆਪਣੇ ਘਰ ਨੂੰ ਜਾ ਰਿਹਾ ਸੀ। ਇਸ ਦੌਰਾਨ ਘਰ ਤੋਂ ਥੋੜੀ ਦੂਰ ਅਚਾਨਕ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਉਸ ਨੂੰ ਪਿੱਛੋਂ ਦੀ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ Fazilka ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਬਠਿੰਡਾ ਰੈਫਰ ਕਰ ਦਿੱਤਾ, ਜਿੱਥੇ ਸੋਮਵਾਰ ਸਵੇਰੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ Fazilka ਲੈ ਕੇ ਪਹੁੰਚੇ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਇਹਨਾਂ ਕੰਮ ਤੋਂ ਬਾ- ਘਰ ਨੂੰ ਵਾਪਸ ਪੈਦਲ ਯਾਤਰਾ ਆ ਰਹੇ ਸੀਗੇ ਤੇ ਮਗਰੋਂ ਮੋਟਰਸਾਈਕਲ, ਦਾਰੂ ਪੀਤੀ ਸੀ ਉਹਨੇ, ਮਗਰੋਂ ਮੋਟਰਸਾਈਕਲ ਮਾਰਤਾ ਜੀ। ਤੇ ਅਚਾਨਕ ਉਹ ਤੋਂ ਚੱਕ ਕੇ ਸੀ ਸਿਵਲ ਹਸਪੀਟਲ ਲਿਆਂਦਾ, ਇੱਥੋਂ ਰੈਫਰਲ ਕਰਤਾ ਨਾ ਆਪਣੇ ਬਠਿੰਡੇ ਐਮ ਚ, ਤੇ ਆਪਣਾ ਇਲਾਜ ਦੌਰਾਨ ਇਸ ਦੀ ਮੌਤ ਹੋ ਗਈ। ਤੇ ਹੁਣ ਜਿਹੜੀ ਸਾਡੀ ਕਾਰਵਾਈ ਬਣਦੀ ਹੈ, ਵੱਧ ਤੋਂ ਵੱਧ ਸਾਡੀ ਸਹਾਇਤਾ ਕੀਤੀ ਹੈ। ਉਹ ਆਪਣੇ ਇੱਥੋਂ Fazilka ਦੇ ਸੀਗੇ ਤੇ ਉਹ ਮਗਰੋਂ ਮੋਟਰਸਾਈਕਲ ਮਾਰਤਾ, ਮੌਕੇ ਤੇ ਫੜ ਲਿਆ ਸੀਗੇ ਤੇ ਫਿਰ ਅਕਰੀ ਕਹਿੰਦੇ ਇਲਾਜ ਚਾਲੂ ਕਰਾਓ, ਅਸੀਂ ਤੁਹਾਡੇ ਨਾਲ, ਬਾਕੀ ਸਾਡੇ ਨਾਲ ਨਹੀਂ ਖੜੇ ਉਹ। ਬਾਅਦ ਚ ਇਹ ਆਪਦੇ ਘਰ ਨੂੰ ਕੰਮ ਨੂੰ ਵਾਪਸ ਜਾ ਰਿਹਾ ਸੀ, ਉਹ ਇਧਰ Fazilka ਤੋਂ ਮਲੋਟ ਰੋਡ ਜਾ ਰਿਹਾ ਸੀ, ਮਗਰੋਂ ਦਾਰੂ ਰੱਜੇ ਸੀਗੇ ਤੇ ਮਾਰ। ਸ਼ਾਮ ਛੇ ਸੱਤ ਦੇ ਲਗਭਗ ਹੋ ਤਕਰੀਬਨ ਹੁਣ ਦੋ ਢਾਈ ਮਹੀਨੇ ਦੇ ਲਗਭਗ ਹੋ ਗਿਆ ਜੀ।
ਕਿੰਨੇ ਕੁ ਦਿਨ ਹੋ ਗਏ?
ਤਰੀਕ ਜੀ ਤਕਰੀਬਨ ਦੋ ਸਤੰਬਰ ਦੇ ਲਗਭਗ ਹੈ, ਜਾਂ ਦੋ ਜਾਂ ਤਿੰਨ ਦਿਨ ਦੇ ਸ਼ਾਮ ਨੂੰ, ਮਤਲਬ ਛੇ ਸੱਤ ਵਜੇ ਦੇ ਲਗਭਗ। ਮੌਤ ਅੱਜ ਸਵੇਰੇ ਦਸ ਗਿਆਰਾਂ ਵਜੇ ਲਗਭਗ।
ਕੀ ਨਾਮ ਕੀ ਸੀ ਇਹਨਾਂ ਦਾ?
ਕਰਨ ਸਿੰਘ ਜੀ।
ਕਿੰਨੀ ਕੁ ਉਮਰ ਸੀ?
ਸੋਲਾਂ ਸਤਾਰਾਂ ਸਾਲ ਜੀ।
ਨੌਜਵਾਨ ਮੁੰਡਾ ਸੀ।
ਹਾਂਜੀ, ਨੌ।
ਕੰਮ ਕੀ ਕਰਦਾ, ਪੜ੍ਹਾਈ?
ਕੰਮ ਮਿਹਨਤ ਮਜ਼ਦੂਰੀ ਹੈ ਜੀ ਬਸ। ਬਹੁਤ ਗਰੀਬ ਪਰਿਵਾਰ ਹੈ ਜੀ। ਪਰਿਵਾਰ ਚ ਹੁਣ ਬਜ਼ੁਰਗ ਮੰਮੀ ਤੇ ਡੈਡੀ, ਉਹ ਛੋਟਾ ਬ੍ਰਦਰ ਹੈ, ਉਹ ਤਾਂ ਜਿਵੇਂ ਕਾਬਲ ਕੰਮ ਦਾ ਹੈ ਹੀ ਨਹੀਂ ਜੀ। ਉਹ ਸਾਡਾ ਇਨਸਾਫ ਬਣਦਾ ਹੈ ਦਿੱਤਾ ਜਾਵੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਪਰਚਾ ਦਰਜ ਕਰਾਇਆ ਸੀ ਤਾਂ ਜੀ ਤਾਂ ਕੁਛ ਸਾਡੇ ਕੋਲ ਅਜੇ ਕੋਈ ਆਇਆ ਨਹੀਂ।
ਮੁੰਡਾ ਮੇਰਾ ਹੈਗਾ।
ਕਿਵੇਂ ਹਾਦਸਾ ਹੋਇਆ ਇਹਨਾਂ ਨਾਲ?
ਤੁਰਾ ਹੁੰਦਾ ਸੀ ਘਰੇ ਵਿਚਾਰਾ, ਮਗਰੋਂ ਮੋਟਰਸਾਈਕਲ ਵਾਂਗੂ ਮਾਰਾ।
ਕਦੋਂ ਦੀ ਗੱਲ ਹੈਗੀ?
ਤਿੰਨ ਮਹੀਨੇ ਹੋ ਗਏ, ਚੌਥਾ ਚੜਾ ਹੋਇਆ। ਘਰ ਦਾ ਲੋਹਾ ਤੇ ਲੋਹਾ ਸਾਰਾ ਮੈਂ ਤਾਂ ਲਾਈ ਬੈਠੀ ਹਾਂ ਦੇ ਪੁੱਤਰ ਤੇ ਇੱਕੋ ਹੀ ਮੇਰਾ ਬੇਟਾ ਆ ਜਿਹੜਾ ਲਵਾ ਕੇ ਅੱਜ ਬੈਠੀ ਹਾਂ। ਰੱਬਾ।
ਰੋ ਰਿਹਾ ਕਿੱਥੇ ਦਾ ਦੱਸ।
ਪੈਦਲ ਜਾਂਦਾ ਪਿਆ ਸੀ, ਘਰਾਂ ਨੂੰ ਆਉਂਦਾ ਪਿਆ ਸੀ ਪੈਦਲ, ਮਗਰੋਂ ਮੋਟਰਸਾਈਕਲ ਮਾਰਾ। ਅਸੀਂ ਲੋਹਾ ਤੇ ਲੋਹਾ ਲਾਈ ਬੈਠੇ ਹਾਂ, ਮੇਰਾ ਇੱਕੋ ਬੇਟਾ ਹੈਗਾ, ਕੋਈ ਹੋਰ ਨਹੀਂ ਹੈਗਾ। ਅਸੀਂ ਬਜ਼ੁਰਗ ਬੰਦੇ ਆ, ਅਸੀਂ ਲੱਤਾਂ ਤੋਂ ਵੀ ਬੈਠੇ ਹਾਂ।
ਵੇਲੇ ਮਾਰ ਤੇ ਕਹਿੰਦਾ ਗੱਲ ਹੀ ਨਹੀਂ ਸੁਣੀ ਉਹਨਾਂ।
ਸਾਡੀ ਨੂੰ ਅੱਗੇ ਪਤਾ ਹੀ ਨਹੀਂ ਚੱਲਿਆ, ਬਠਿੰਡੇ ਅਸੀਂ ਰੱਖਾ ਹੈ, ਤਿੰਨ ਮਹੀਨੇ ਰੱਖਾ ਮੇਰੇ ਪੁੱਤਰ ਨੂੰ, ਆ ਚੌਥਾ ਚੜਾ ਹੋਇਆ ਹੈ।
ਤੁਹਾਡਾ ਲੜਕਾ ਇੱਕੋ ਹੀ ਸੀ ਉਹ?
ਇੱਕੋ ਹੀ ਮੇਰਾ ਬੇਟਾ
ਇੱਕੋ ਹੀ ਹੈਗਾ ਛੋਟਾ ਹੈਗਾ ਵਿਚਾਰਾ ਮੇਰਾ।
ਅਹ
ਇੱਕ ਇਹ ਗੋਦ ਗੋਦ ਲਿਆ ਹੋਇਆ।
ਮੈਂ ਗੋਦ ਲਿਆ ਹੈ ਮੇਰਾ ਬੇਟਾ, ਮੇਰਾ ਆਪ ਤਾਂ ਇੱਕੋ ਹੀ ਆਇਆ। ਅਸੀਂ ਦੋ ਜਣੇ ਬਜ਼ੁਰਗ ਆਏ।